ਬਿੰਦਰ ਕਿੰਨੀ, ਤੁਸੀਂ ਬਿੰਦਰ ਕਿੰਨੀ ਵੀ ਦੇਖ ਲਿਓ ਮਾੜਾ ਜਿਹਾ ਤੁਸੀਂ, ਗੰਡਾਸਾ ਮੇਰੀ ਉਹ ਉਖਲੀ 'ਚ ਸਿਰ ਦਿਆ ਵਾ।
ਅਸੀਂ ਡੋਡੇ ਵੀ ਵੇਖ ਗੇਰੀ ਜਾਓ ਧੱਕੇ ਤੇ।
ਅੱਛਾ। ਇਹ ਜੀ ਹੁਣ ਨਾ ਗਾਹਾਂ ਨੂੰ ਵੀ ਕਰਿਆ ਏ ਜੀ, ਹੱਥ ਕਰਿਆ ਏ ਜੀ ਗਾਹਾਂ ਨੂੰ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਅੱਜ ਮੇਰੀ ਡਿਊਟੀ ਲੱਗ ਗਈ ਜੀ ਕਿਚਨ ਵਿੱਚ। ਮੈਂ ਕਰ ਰਿਹਾ ਮਾਰਨਿੰਗ ਟਾਈਮ ਦਾ ਬ੍ਰੇਕਫਾਸਟ ਤਿਆਰ। ਤੇ ਹੁਣ ਤੁਸੀਂ ਬਣੇ ਰਹੋ ਨਾਲ ਤੇ ਗੱਲਬਾਤ ਕਰਾਨੇ ਮਨਜੀਤ ਉਹਨਾਂ ਨਾਲ, ਕਿਉਂਕਿ ਕੱਲ੍ਹ ਦਾ ਬਲੌਗ ਹੋ ਗਿਆ ਜੀ ਲੇਟ ਤੇ ਅੱਜ ਬਲੌਗ ਦੇ ਰਹੇ ਤੁਹਾਨੂੰ। ਤੇ ਬਾਕੀ ਪਤਾ ਕਿਆ ਜੀ, ਅਸੀਂ ਵੀ ਉਲਝੇ ਵੇ। ਉੱਧਰ ਤੁਸੀਂ ਦੇਖਿਆ ਪਿਛਲਾ ਬਲੌਗ ਵੀ ਚਾਚਾ ਮਕਾਨ ਦੀ ਤਿਆਰੀ ਲੱਗਿਆ ਵਾ ਕਰਨ, ਉਹਦੇ ਕਰਕੇ 3-4 ਦਿਨ ਘੁੰਮੀ ਗਏ, ਚੁਗਾਠਾਂ ਦੇਖ ਕੇ ਆਏ, ਚਲੋ ਕੰਮ ਬਣ ਗਿਆ। ਫਿਰ ਉੱਧਰ ਆਪਾਂ ਨੇ ਬਣਵਾ ਲਈਆਂ ਫੈਂਸੀ ਚੁਗਾਠਾਂ, ਤਿਆਰ ਕਰਾ ਲਈਆਂ, ਰੈਡੀ ਕਰਾ ਲਈਆਂ ਜੀ। ਤੇ ਲਓ ਜੀ, ਹੁਣ ਸਾਰਿਆਂ ਨੂੰ ਮਿਲਾਨੇ, ਮਾਰਨਿੰਗ ਟਾਈਮ ਹੈ, ਜਸਕਰਨ ਵੀ ਉਲਝਿਆ। ਇਹ ਦਿਨਾਂ 'ਚ ਸਾਰੇ ਬਿਜੀ ਹੈ ਜੀ, ਉਹ ਕਾਸ ਤੋਂ ਮੈਂ ਵੀ ਬਿਜੀ ਹਾਂ ਜੀ, ਚਾਹੇ ਕੰਮ ਘੱਟ ਹੈ ਦੁਕਾਨ ਤੇ, ਪਰ ਮੈਨੂੰ ਜਾਣਾ ਪੈ ਰਿਹਾ ਕਦੇ ਕਿਧਰੇ, ਕਦੇ ਖੈੜ, ਕਦੇ ਮੁੱਲਾਂਪੁਰ, ਕਦੇ ਖੈੜ, ਕਦੇ ਮੁੱਲਾਂਪੁਰ, ਘੁੰਮਣਾ ਪੈਂਦਾ ਜੀ, ਆਪਣੇ ਕੰਮਾਂ ਲਈ ਜ਼ਰੂਰੀ ਹੈ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਦੂਜੇ ਕੈਮਰੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਮਿਲਾਨੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਚੈੱਕ ਕਰੂੰਗੇ ਅੱਜ ਦਾ ਮੌਸਮ, ਬਣੇ ਰਹੋ। ਪਹਿਲਾਂ ਤਾਂ ਮਿਲੋ ਜੀ ਕਰਨ ਪੁੱਤ ਨੂੰ। ਹੋਰ ਬਈ ਜਸਕਰਨ ਪੁੱਤ? ਦੇਖੋ ਜੀ, ਅੱਗੇ ਆਹ ਸਵੇਰੇ ਰੈਡੀ ਹੁੰਦਾ ਨਾ ਤੇ ਸਕੂਲ ਨੂੰ ਜਾਂਦਾ। ਅੱਜ ਅਜੇ 9 ਵੱਜਣ ਨੂੰ 10 ਮਿੰਟ ਰਹਿ ਗਏ। ਅੱਜ ਮੇਰਾ ਪੁੱਤ ਵੀ ਬਿਜੀ ਹੈ, ਦੇਖੋ ਇਹ ਹੋਮਵਰਕ ਕਰ ਰਿਹਾ, ਕਿਉਂਕਿ ਪਹਾੜ 'ਚ ਗਏ ਤੇ ਜ਼ਿਆਦਾ ਟਿਊਸ਼ਨ ਨਹੀਂ ਲੱਗੀ ਜੀ, ਛੁੱਟੀਆਂ ਤਾਂ ਹੈ ਤੀਆਂ, ਹੋਮਵਰਕ ਬਹੁਤ ਇਕੱਠਾ ਹੋ ਗਿਆ ਤਾਂ। ਤੇ ਹੁਣ ਇਹਦਾ ਵੀ ਘੜੀਸਾ ਬੰਨ੍ਹ ਹੋਇਆ ਵਾ ਨਾਲੇ। ਮੈਂ ਤੁਹਾਨੂੰ ਕਿਹਾ ਤਾਂ ਵੀ ਸਾਰੇ ਬਿਜੀ ਐ ਇਹ ਦਿਨਾਂ ਵਿੱਚ, ਕਿਉਂਕਿ ਹੁਣ ਸਾਲ ਦਾ ਐਂਡ ਹੈ ਜੀ, ਇਹਨਾਂ ਦੇ ਹੋਣੇ ਪੇਪਰ। ਜਿਹੜਾ ਨਾ ਰਿਟਨ ਕੰਮ ਹੈ ਆਪਣਾ, ਹਨਾ ਪੁੱਤ, ਆਹ ਰਿਟਨ ਹੈ ਨਾ, ਰਿਟਨ ਕੰਮ ਹੈ, ਇਹ ਪੂਰਾ ਕਰਕੇ ਇਹਨਾਂ ਫਿਰ ਲਰਨ ਕਰਨਾ ਸ਼ੁਰੂ ਕਰ ਦੇਣਾ। ਜਿਹੜੇ ਇਹਨਾਂ ਦਾ ਲਰਨ ਤਾਂ ਵੀ ਪੱਕੇ ਪੇਪਰ ਹੋਣੇ ਅੱਗੇ, ਇਹ ਤਿਆਰੀਆਂ ਖਿੱਚ ਰਹੇ। ਹੁਣ ਤਾਂ ਇਹ ਦਵਾਈਆਂ ਵੀ ਗੈਲੇ ਰੱਖੀ ਵੀ ਆ ਨਾਲ ਦੀ ਨਾਲ, ਬਸ ਦਵਾਈ ਲੈ ਇੱਥੇ ਹੀ, ਚੱਕ ਪੀ ਦਵਾਈ, ਚੱਕ ਦੇ ਕੰਮ ਨਾਲ ਦੀ ਨਾਲੇ, ਹੈ ਕਿ ਨਹੀਂ ਪੁੱਤ? ਸਾਰਾ ਸਮਾਨ ਦੇਖੋ, ਬੈਗ ਪਿਆ, ਜਮੈਟਰੀ ਬਾਕਸ, ਬੁੱਕਾਂ। ਅੱਜ ਕਹਿੰਦਾ ਬੁੱਕ ਨਹੀਂ ਹੈਗੀ, ਬਸ ਜਦੀ ਨਵੀਂ ਲਿਆਏ ਅਸੀਂ, ਵੀ ਉੱਠਣ ਨਹੀਂ ਦੇਣਾ ਹੁਣ, ਹੈ ਕਿ ਨਹੀਂ? ਤੇ ਇੱਧਰ ਮਿਲੋ ਜੀ ਮਨਜੀਤ ਨੂੰ। ਮਨਜੀਤ ਉਲਝੀ ਜੀ ਫਿਰੀ ਵੀ, ਮੈਨੂੰ ਲੱਗਦਾ ਕੁਛ ਟੋਲਦੀ ਫਿਰ ਰਹੀ ਹੈ, ਕਦੇ ਅੰਦਰ ਚਲੇ ਜਾਂਦੀ ਹੈ।
ਟਾਈ ਮੈਂ ਹੁਣ ਹੱਥ ਮਾ ਲੈ ਕੇ ਜਾ ਰਹੀ ਥੀ।
ਟਾਈ ਖੋ ਗਈ ਕਿ ਤਾਈ? ਹੈਂ?
ਬੜੀ ਟੋਲ ਦੀ।
ਬੜੇ ਵਾਲੀ ਤਾਈ। ਛੋਟੀ ਟਾਈ ਤਾਂ ਤੇਰੇ ਹੱਥ 'ਚ, ਬੜੇ ਵਾਲੀ ਤਾਈ। ਹੈਂ?
ਬੜੇ ਵਾਲੀ ਟਾਈ ਨਹੀਂ ਲੱਗੀ, ਉਹ ਹੀ ਟੋਲ ਦੀ ਬੜੀ ਉਹ।
ਚਲੋ, ਚਲੋ ਆਪਾਂ ਜੀ ਮੌਸਮ ਵੀ ਚੈੱਕ ਕਰ ਆਈਏ, ਹੈਂ।
ਇਹ ਦੇਖੋ ਜੀ ਫੁੱਲ ਆਪਣੇ ਹੁਣ ਨਾ ਜਿੱਦਣ ਤੋਂ ਰੇਹ ਪਾਇਆ ਏ। ਆਪਣੇ ਬਲੌਗ ਤੇ ਕੋਈ ਆਪਣੀ ਭੈਣ ਆ ਖਨੀ ਭਰਾ, ਉਹਨਾਂ ਨੇ ਕਮੈਂਟ ਕਰਿਆ ਵਾ ਤਾਂ ਕਹਿੰਦੇ ਵੀਰ ਜੀ ਇਹ ਕਿਹੜੀ ਖਾਦ ਪਾਉਂਦੇ ਤੁਸੀਂ, ਸਾਧ ਸੰਗਤ ਨਾਂ ਤੇ ਆਈਡੀ ਹੈ ਕੋਈ ਵੀ, ਇਹ ਅਸੀਂ ਤੁਹਾਡਾ ਨਾ ਕਹਿੰਦੇ ਪੇਂਡੂ ਕਲਚਰ ਤੁਹਾਡਾ ਹੀ ਬਲੌਗ ਦੇਖ ਦੇਖ ਕੇ ਅਸੀਂ ਦੇਖ ਰਹੇ ਹਾਂ। ਹਾਂਜੀ ਹਾਂ, ਇਹਨੂੰ ਜੀ ਅਸੀਂ ਦੇਸੀ ਖਾਦ ਕਹਿੰਦੇ ਘਰ ਦੀ, ਜਿਹੜੀ ਆਪਣੀ ਪਸ਼ੂਆਂ ਤੋਂ ਤਿਆਰ ਹੁੰਦੀ, ਗੋਬਰ ਤੋਂ, ਰੂੜੀ ਦੀ ਖਾਦ ਦੇਸੀ, ਉਹ ਪਾ ਦੇ ਕਰਦੇ ਜੀ ਸਾਲ 'ਚ ਨੂੰ 2-3 ਵਾਰ। ਐਕਣੀ ਆਪਾਂ ਖੇਤਾਂ 'ਚ ਵੀ ਪਾਉਂਦੇ ਹਾਂ, ਜਿੱਕਣਾ ਕਣਕ ਬੀਜਣੀ, ਝੋਨਾ ਕਣਕ ਤੋਂ ਪਹਿਲਾਂ ਪਾਉਂਦੇ ਹੁੰਦੇ ਹਾਂ ਜੀ। ਐਕਣਾ ਵੀ ਆਹ ਜਿਹੜੀ ਆਪਣੀ ਦੂਈ ਖਾਦ ਹੈ ਆਪਣੀ, ਆਪਣਾ ਕਹਿ ਦਿੰਦੇ ਰੇਹ ਰੂਹ, ਡਾਇਆ ਹੋ ਗਿਆ, ਯੂਰੀਆ, ਉਹ ਤਾਂ ਪਾਉਂਦੇ ਫਸਲਾਂ 'ਚ, ਬੜੀਆਂ ਫਸਲਾਂ 'ਚ। ਇਹ ਪੌਦਿਆਂ 'ਚ ਨਹੀਂ ਉਹ ਪੈਂਦੀ। ਇਹਨਾਂ 'ਚ ਪਾਈ ਹੈ ਜੀ ਆਪਾਂ ਨੇ ਰੂੜੀ ਦੀ ਖਾਦ ਦੇਸੀ, ਆਪਣੇ ਪਿੰਡ ਘਰ ਦੀ ਤਿਆਰ ਕਰੀ ਵੀ, ਤੇ ਐਂ ਵੀ ਗੱਲਬਾਤ ਉਹਦੇ ਨਾਲ ਨਾ ਬੂਟੇ ਸੋਹਣੇ ਤੁਰ ਪੈਂਦੇ। ਬਾਕੀ ਜਿਹੜੀਆਂ ਇਹ ਫਸਲਾਂ ਮੌਸਮ ਅੱਜ ਦਾ ਤਾਂ ਬਹੁਤ ਵਧੀਆ। ਉਹ ਦੇਖੋ ਇਹ ਕਣਕ ਦਾ ਕਿੰਨਾ ਫਰਕ ਹੈ ਜੀ। ਇਹ ਅਜੇ ਪਹਿਲੇ ਪਾਣੀ ਦੂਏ ਤੇ ਆਈ ਵੀ ਹੈ, ਉਹ ਤੀਏ ਨੂੰ ਤੀਆ ਮੰਗੂਗੀ ਹੁਣ, ਉਹ ਤਾਂ ਜਾ ਪਈ ਪਾਰ। ਦੇਖੋ ਕਿੰਨਾ ਫਰਕ ਹੈ, ਅਗੇਤੀ ਪਛੇਤੀ ਦਾ ਫਰਕ ਹੈ ਜੀ ਇਹ। ਉਹ ਆਲੂ ਉੱਥੇ ਆਲੂ ਤੇ ਆਲੂ ਪੱਟ ਹੋ ਗਏ, ਤੇ ਆਲੂ ਪੱਟ ਕੇ ਉੱਥੇ ਹੋਰ ਕੁਛ ਬੀਜਤੇ ਹੁਣ। ਤੇ ਫਸਲੀ ਚੱਕਰ ਹੈ ਨਾ ਜੀ, ਫਸਲੀ ਚੱਕਰ ਦਾ ਮਸਲਾ ਹੈ। ਫਸਲੀ ਚੱਕਰ ਬਹੁਤ ਜ਼ਰੂਰੀ ਹੁੰਦਾ ਵੀ ਜਿਹੜੇ ਖੇਤਾਂ 'ਚ ਸਿਆਣੇ ਸਾਡੇ ਐਂ ਕਰੇ ਕਰਦੇ ਤੇ ਵੀ ਉਹ ਖੇਤ 'ਚ ਕਣਕ 'ਚ ਗੁੱਲੀ ਡੰਡਾ ਜ਼ਿਆਦਾ ਹੁੰਦਾ, ਕਹਿੰਦੇ ਐਤਕੀ ਨਾ ਜਿੱਥੇ ਗੁੱਲੀ ਡੰਡਾ ਜ਼ਿਆਦਾ ਉੱਥੇ ਬਰਸੀਨ ਬੀਜੋ, ਬਰਸੀਨ ਬੀਜਦੇ ਹੋ ਫਿਰ ਗੁੱਲੀ ਡੰਡਾ ਮਾਰਿਆ ਜਾਂਦਾ ਜੀ, ਖਤਮ ਹੋ ਜਾਂਦਾ। ਤੇ ਲਓ ਜੀ ਅੱਜ ਮੌਸਮ ਹੈ ਥੋੜ੍ਹਾ ਇੱਕ ਫੋਗ ਜਿਹਾ ਏ, ਉਹ ਸਾਹਮਣੇ ਆਪਣੀਆਂ ਬਿਲਡਿੰਗਾਂ ਦਿਖ ਨਹੀਂ ਰਹੀਆਂ, ਬਹੁਤ ਘੱਟ ਦਿਖ ਰਹੀਆਂ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮੌਸਮ ਠੀਕ ਹੈ, ਹੁਣ ਧੁੱਪ ਧੱਪ ਸੋਹਣੀ ਚੱਲ ਰਹੀ 2-3 ਦਿਨ ਤੋਂ, 2 ਦਿਨ ਤੋਂ ਵੀ ਐਨ ਵਧੀਆ। ਚਲੋ ਧੁੰਦ ਨੇ ਤਾਂ ਦੇਖੋ ਆਉਣਾ, ਤੜਕੇ ਨੂੰ ਮੌਸਮ ਸਾਫ਼ ਹੁੰਦਾ 3-4 ਵਜੇ, ਉਹ ਤੋਂ ਬਾਅਦ ਧੁੰਦ ਆਉਂਦੀ ਹੈ ਨਾ, ਤੇ ਇਹ ਫਸਲਾਂ ਲਈ ਬਹੁਤ ਲਾਭਦਾਇਕ ਹੈ ਨਾ ਜੀ ਧੁੰਦ, ਕਣਕ ਦੀ ਫਸਲ ਨੂੰ ਬਹੁਤ ਲਾਭਦਾਇਕ ਹੈ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਇਹ ਜ਼ਰੂਰੀ ਵੀ ਹੈ ਜੀ, ਕਿਉਂਕਿ ਹਰ ਇੱਕ ਮੌਸਮ ਦੇ ਨਾਲ ਨਾਲ ਉਸੀ ਮੌਸਮ ਦੀ ਫਸਲ ਵੀ ਹੈ। ਜਿੱਕਣਾ ਗਰਮੀਆਂ ਨੂੰ ਹੁਣ ਝੋਨਾ ਹੁੰਦਾ, ਝੋਨਾ ਹੀ ਸਹਿਣ ਕਰਦਾ ਜੀ। ਫਸਲ ਇਹ ਮੰਗਦੀ ਹੈ ਠੰਡ, ਧੁੰਦ, ਜਿੰਨੀ ਠੰਡ ਪਊਗੀ ਉਨੀ ਫਸਲ ਵਧੀਆ ਹੁੰਦੀ। ਤੇ ਚਲੋ ਠੀਕ ਹੈ ਜੀ। ਤੇ ਅੱਜ ਕਰਨ ਜਾਊਗਾ ਸਕੂਲ ਤੇ ਆਪਾਂ ਆਪਣਾ ਕੰਮ ਕਰਾਂਗੇ ਹੁਣ। ਕਰਨ ਉਹਨਾਂ ਦਾ ਫੋਨ ਆਇਆ ਵੀ ਅਸੀਂ ਲਿਆਈਏ ਕਰਨ ਨੂੰ, ਮੈਂ ਲਿਆਓ, ਮੈਂ ਵੀ ਆ ਗਿਆ। ਮੈਂ ਚਲੇ ਗਿਆ ਸਿੱਧੇ ਹੀ ਲੈਣ ਗੁੜ ਸ਼ੱਕਰ, ਮੈਂ ਜਾ ਕੇ ਫਿਰ ਕਰਨ ਨੂੰ ਲੈ ਕੇ ਘਰਾਂ ਨੂੰ ਲੰਘ ਜੂਗੇ। ਕੁਛ ਉਹ ਬਾਈ ਕਹਿੰਦਾ ਮੈਨੂੰ ਤੇਲ ਵੀ ਚਾਹੀਦਾ ਘਲਾੜ ਵਾਸਤੇ।
ਬਾਈ ਇਹਦੇ ਦੁਕਾਨ ਪਰ ਪਾਣੇ ਵਾਲੇ ਕੱਪੜੇ ਤੁਸੀਂ ਲੈ ਜਾਓ ਹੁਣ, ਮੈਂ ਨਾ ਬਸ।
ਠੀਕ ਹੈ, ਤੂੰ ਇਹਨਾਂ ਨੂੰ ਭੇਜ ਦੇ, ਰੋਟੀ ਭੇਜ ਦੇ, ਚਾਹ ਗੈਲ, ਬਾਕੀ ਮੈਂ ਫਿਰ ਉੱਧਰ ਤੇ ਆਂਦਾ ਵਾ ਦੇਖੂੰਗਾ, ਜੇ ਮੇਰਾ ਇੱਧਰ ਨੂੰ ਗੇੜਾ ਲੱਗ ਗਿਆ ਤਾਂ ਮੈਂ ਲੈ ਜਾਊਂਗਾ, ਆ ਜਾਊਂਗਾ ਫਿਰ ਮੈਂ।
ਕੱਪੜੇ ਤਾਂ ਲੈ ਜਾਣੇ ਆ ਉਹ ਐ।
ਹਾਂ ਤੇ ਕਰਨ ਸਾਡਾ ਹੀ ਹੁਣ ਪੜ੍ਹਨ ਲੱਗ ਗਿਆ ਹੈਂ ਬਾਈ। ਕਰਨ, ਪੇਪਰ ਕਦ ਤੋਂ ਤੇਰੇ ਸ਼ੁਰੂ ਪੁੱਤ?
ਅਗਲੇ ਮਹੀਨੇ।
ਅਗਲੇ ਮਹੀਨੇ ਤੇ ਹੈਂ।
ਫਰਵਰੀ 'ਚ ਹਨਾ, ਫਰਵਰੀ ਦੇ ਐਂਡ 'ਚ ਹੁੰਨੇ। ਫਿਰ ਮਾਰਚ ਨੂੰ ਜਦੋਂ ਇਹਦੇ 22 23 ਫਰਵਰੀ ਤੱਕ ਪੇਪਰ ਹੋ ਲੈਣੇ, ਦੋ ਚਾਰ ਛੁੱਟੀਆਂ, ਫਿਰ 31 ਮਾਰਚ ਨੂੰ ਰਿਜ਼ਲਟ ਆ ਲੈਂਦਾ, ਬਸ ਜਦੀ ਕਲਾਸਾਂ ਅਗਲੀਆਂ ਸਟਾਰਟ ਹਨਾ।
ਪਿਛਲੀ ਵਾਰ ਵੀ ਤਾਂ ਜਦ ਕੀ ਕਹਿੰਦੇ ਛੁੱਟੀ ਹੋ ਗਈ ਸੀ ਮੇਰੇ, ਉਹ ਹੋ ਗਏ ਤੇ ਫਿਰ ਉਹ ਤੋਂ ਬਾਅਦ ਮੈਂ ਸਿੱਧਾ ਪਹਾੜ ਨੂੰ ਗਿਆ, ਰਿਜ਼ਲਟ ਆਇਆ ਤਾਂ ਮੈਂ ਪਹਾੜ ਨੂੰ ਹੀ ਕੱਲਾ ਗਿਆ ਮਤਲਬ।
ਅੱਛਾ। ਅੱਛਾ।
ਚੱਲ ਚੱਲ, ਬੂਟ ਪਾ ਲੈ ਹੁਣ, ਛੇਤੀ ਕਰ।
ਐਤਕੀ ਵੀ ਨਾ ਕਿਤੇ ਉਹੀ ਕੰਮ ਹੋ ਜਾਵੇ ਹਨਾ। ਤੇ ਭਾਈ ਜਸਕਰਨ ਦਾ ਹੁਣ 2-3 ਦਿਨ ਤੇ ਮਨ ਉਛਲਿਆ ਵਾ ਇਹ ਉਹੀ। ਦੇਖੋ ਜੀ, ਇਹਨੂੰ ਸਾਈਕਲ ਹੀ ਲਿਆਤੀ ਤੀ ਆਪਾਂ ਨੇ 6 ਮਹੀਨੇ ਪਹਿਲਾਂ, ਤੇ ਹੁਣ ਲਿਆਇਆ ਹਰਮਨ। ਉਹ ਸਾਈਕਲ ਹੀ ਕੁਛ ਮਾੜਾ ਕੁ ਚੇਂਜ ਕਰਤੇ ਸੀ 6 ਮਹੀਨੇ ਬਾਅਦ। ਕਰਨ ਸਾਡਾ ਕਹੀ ਜਾਂਦਾ, ਕਹਿੰਦਾ ਬਾਈ ਸਾਈਕਲ ਹੀ ਮੈਨੂੰ ਤਾਂ ਉਹ ਵਧੀਆ ਲੱਗਦੀ। ਮਹਾਂ ਪੁੱਤ ਜਦ ਤੂੰ ਲੈ ਕੇ ਆਇਆ ਤਾਂ ਹੁਣ 6 ਮਹੀਨੇ ਪਹਿਲਾਂ ਕਿਸੇ ਕੋਲ ਨਹੀਂ ਤੀ ਗੇਅਰਾਂ ਵਾਲੀ। ਮਹਾਂ ਉਹਨੇ ਵੀ ਤਾਂ ਟਾਈਮ ਕੱਟਿਆ, 6 ਮਹੀਨੇ ਬਾਅਦ ਲੈ ਕੇ ਆਇਆ ਪੁੱਤ। ਤੈਨੂੰ ਹੋਰ ਕੋਈ ਗਾਹਾਂ ਦੇਖੂੰਗੇ, ਠੀਕ ਹੈ? ਤੂੰ ਸਕੂਲ 'ਚ ਨਾ ਪੁੱਤ ਮਨ ਲਾ ਕੇ ਪੜ੍ਹਾਈ ਕਰ ਹੁਣ। ਦੇਖ, ਜਿੰਨਾ ਵੀ ਆਪਾਂ ਸਾਲ ਦੇ ਸਟਾਰਟਿੰਗ ਵਿੱਚ ਐਸ਼ ਕਰ ਲਈ, ਕਰ ਲਈ, ਜੇ ਨਾ ਨਹੀਂ ਵੀ ਪੜ੍ਹੇ, ਹੁਣ ਆ ਕੇ ਇਹ 2 ਮਹੀਨੇ ਵਿੱਚ ਵੀ ਤੂੰ ਧਿਆਨ ਲਾ ਕੇ ਪੜ੍ਹ ਲਵੇਂ, ਤੂੰ ਐਨ ਵਧੀਆ ਨੰਬਰ ਲੈ ਸਕਦਾ। ਹੁਣ ਐ ਸੋਚ ਲੈ ਵੀ ਜਿਹੜਾ ਮੈਂ ਸਾਲ 'ਚ ਪੜ੍ਹਨਾ ਤਾਂ ਜਿੰਨਾ ਕੁ ਪੜ੍ਹ ਲਿਆ, ਖੇਲਣਾ ਤਾਂ ਖੇਲ ਲਏ, ਜਿੰਨੇ ਨਜ਼ਾਰੇ ਲੈਣੇ ਤੇ ਲੈ ਲਏ ਹਿਮਾਚਲ ਦੇ ਵੀ। ਹੁਣ ਤੂੰ ਪੁੱਤ 2 ਮਹੀਨੇ ਪੜ੍ਹ ਕੇ ਵੀ ਦੇ ਸਾਨੂੰ, ਠੀਕ ਨਹੀਂ ਬਾਈ ਮਨਜੀਤ? ਮਨਜੀਤ ਲੱਗੀ ਗੋਲੀ ਲੈਣ।
ਪੇਪਰ ਹੋ ਗਏ, ਛੁੱਟੀ ਹੋ ਗਈ, ਮੈਂ ਪਹਾੜ ਨੂੰ ਜਾਣਾ।
ਠੀਕ ਹੈ, ਤੈਨੂੰ ਭੇਜ ਦੂੰਗਾ, ਵਾਅਦਾ ਮੇਰਾ।
ਕੱਲਾ ਕੱਲਾ ਜਾਊਂਗਾ।
ਕੱਲਾ ਚਲੇ ਜਾਈਂ, ਤੈਨੂੰ ਉਰੇ ਤੇ ਤੋਰ ਕੇ ਭੇਜ ਦੂੰਗਾ, ਸਿਸਵਾਂ ਦੇ ਟੀ ਪੁਆਇੰਟ ਪਰ ਛੱਡ ਆਊਂਗਾ, ਠੀਕ ਹੈ?
ਪਿਛਲੀ ਵਾਰ ਵੀ ਕੱਲਾ ਬੱਸ ਮੈਂ ਗਿਆ ਤਾ ਉੱਥੇ ਜੋੜ ਜੀ।
ਚਲੇ ਜਾਈਂ। ਹਾਂ, ਕੋਈ ਐਤਕੀ ਤੁਰ ਕੇ ਜਾਈਂ, ਕੱਲਾ ਜਾਈਂ, ਠੀਕ ਹੈ?
ਸਾਈਕਲ ਹੀ ਲੈ ਜਾਣੀ ਮੈਂ।
ਠੀਕ ਹੈ ਨਾ, ਸਾਈਕਲ ਹੀ ਨਹੀਂ, ਤੁਰ ਕੇ ਜਾਈਂ, ਤੁਰ ਕੇ। ਤੇਰੀ ਇਹ ਤਿਆਰੀ ਚੱਲ ਰਹੀ ਕਿਚਨ ਵਿੱਚ।
ਵਾਲੀ ਉਹ ਢੱਕੋ।
ਹਾਂ, ਉਹ ਵੀ ਢਕਣਾ ਹੈ। ਨਾ ਨਾ, ਚੱਲ ਲੈ ਲਈ, ਪਾ ਲਈ, ਬਸ ਢੱਕ ਦੋ ਫਿਰ। ਤੇ ਮਨਜੀਤ ਦੇ ਫੁਲਕੇ ਕਰੋ ਜੀ ਇੰਜੋਏ, ਮਾਰਨਿੰਗ ਟਾਈਮ ਹੈ, ਕਰੋ ਜੀ ਫੁਲਕੇ ਇੰਜੋਏ।
ਮੈਂ ਤਾਂ ਇਹ ਨਾ, ਮੈਨੂੰ ਇੱਥੇ ਤੇ ਗੁੱਸਾ ਆ ਜਾਂਦਾ, ਇੰਨੀ ਸਵੇਰ ਤੇ ਲੱਗ ਜੋ, ਕੰਮ ਹੀ ਨਹੀਂ ਲੋਟ ਆਉਂਦਾ ਹੈਗਾ ਕੋਈ ਚੱਲ।
ਇੱਕ ਗੱਲ ਫਿਰ ਮੈਂ ਕਰਾਂ ਹੁਣ, ਜਿਨ੍ਹਾਂ ਦੇ ਦੋ ਦੋ ਹੈ, ਤਿੰਨ ਤਿੰਨ ਹੈ, ਗੈਲ ਸਹਾਰਾ ਵੀ ਹੈ, ਹੱਥ ਬਟਾਈ, ਉਹਨਾਂ ਦੇ ਵੀ ਤਾਂ ਇਸ ਟਾਈਮ ਹੀ ਨਿਬੜਦੇ। ਤੂੰ ਤਾਂ ਫੇਰ ਕੱਲੀ ਹੈ, ਤੇਰੇ ਗੈਲ ਮੈਨੂੰ ਘੁੰਮਣਾ ਪੈਂਦਾ ਮਾੜਾ ਮੋਟਾ, ਹੈ ਕਿ ਨਹੀਂ? ਤੂੰ ਤਾਂ ਫੇਰ ਵੀ ਠੀਕ ਹੈ। ਜੇ ਮਾਤਾ ਹੁੰਦੀ, ਮਦਰ ਹੁੰਦੀ, ਹੋਰ ਬਹੁਤ ਫਰਕ ਪੈਣਾ ਤਾ। ਉਹਨਾਂ ਅੱਧੇ ਕੰਮ ਕਰ ਦੇਣੇ ਤੇ ਛੋਕਰਾ ਤਿਆਰ ਕਰ ਦੇਣਾ ਤਾ, ਚੱਲ ਉਹਦੀਆਂ ਕਾਪੀਆਂ ਕਿਤਾਬਾਂ।
ਮੈਂ ਤਾਂ ਸੀਰੇ ਬੰਨ੍ਹਦੀ ਐ, ਵਰਦੀ ਇੱਕ ਪ੍ਰੈਸ।
ਚੱਲ ਆਪ ਪਾ ਲੈਂਦਾ। ਉਹ ਗੱਲ ਹੈ ਵੀ ਹੈ ਤਾਂ ਹੈ ਕੰਮ ਤਾਂ, ਤੂੰ ਕੱਲੀ ਹੈ ਨਾ, ਤਾਂ ਪ੍ਰੋਬਲਮ ਹੈ, ਹੈ ਕਿ ਨਹੀਂ?
ਫਿਰ ਵਿੱਚ ਨੂੰ ਆ ਹੋਈ ਨਾ ਰੋਟੀ ਬੰਨ੍ਹਣੀ।
ਅੱਜ ਦਿਨ
ਉਹ ਟਾਈਮ ਮੇਰਾ ਖਿਆਲ ਇਹ ਰੋਟੀ ਕਿਹੜੇ ਇੱਕ ਜਗ੍ਹਾ ਬੰਨ੍ਹਣੀ, ਦੋ ਜਗ੍ਹਾ ਰੋਟੀ ਬੰਨ੍ਹਣੀ ਹੁੰਦੀ।
ਦੁਕਾਨ ਦੀ ਵੀ ਜਾਣੀ ਹੈ।
ਫਿਰ ਕੱਪੜਾ ਦੇ ਇਹਨੂੰ, ਕੱਪੜੇ ਦੀ ਇਹਦੀ ਪਾਣੀ ਹੈ ਜਿਹੜੇ।
ਇਹਦੇ ਵਰਦੀ ਵੀ ਦੇਖੋ ਸਕੂਲ ਵਾਲੀ ਪਾਤੀ, ਉੱਥੇ 3 ਵਜੇ ਅਸੀਂ ਰੈਡੀ ਕਰਨਾ, ਫਿਰ ਜਦ ਆਉਣਾ ਨਾ ਇਹਨੇ ਸਕੂਲ ਤੋਂ, ਫਿਰ ਅਸੀਂ ਦੁਕਾਨ ਤੋਂ ਹੀ ਰੈਡੀ ਕਰਕੇ ਟਿਊਸ਼ਨ ਭੇਜਣਾ। ਤੁਹਾਡੇ ਵਾਲੇ ਅੱਧੇ ਕੰਮ ਤਾਂ ਸਾਨੂੰ ਕਰਨੇ ਪੈ ਰਹੇ ਨਾ।
ਗੱਚਕ ਲੈ ਕੇ ਜਾਣੇ?
ਹਾਂ, ਆ ਲੈ ਕੇ ਜਾਊਂਗਾ।
ਦੁਕਾਨ ਨੂੰ ਪਾ ਲੈ, ਸਕੂਲ ਨੂੰ।
ਬ੍ਰੈਡ ਲੈ।
ਹਾਂ ਹਾਂ।
ਤੇ ਉਹ ਪਾ ਲੈ ਜਾ ਕੇ, ਜਾਂ ਦੁਕਾਨ ਨੂੰ ਪਾ ਲੈ ਆਪਣਾ, ਇੱਕ ਚੀਜ਼ ਇੱਥੇ ਕਰਦੇ ਆਪ ਖਾ ਲਈ।
ਬਾਕੀ ਨਵੀਆਂ ਨਵੀਆਂ ਚੀਜ਼ਾਂ ਨਾ ਲਿਜਾਏ ਕਰ ਪੁੱਤ, ਜੋ ਮੈਡਮ ਨੇ ਕਿਹਾ ਵਾ ਉਹੀ ਲਿਜਾਏ ਕਰ, ਫਿਰ ਦੂਜੇ ਬੱਚਿਆਂ ਦਾ ਵੀ ਮਨ ਕਰਦਾ ਦੇਖ ਕੇ। ਫਿਰ ਕੱਲ੍ਹ ਤੇ ਬਾਅਦ ਤਾਂ ਲਿਜਾਣਾ ਨਹੀਂ ਕੋਈ ਵੀ ਚੀਜ਼ ਜਿਹੜੀ ਬੰਦ ਕਰੀ ਵੀ। ਉਹ ਕਾਹਤੇ ਕਰੀ ਵੀ ਪੁੱਤ, ਪਤਾ ਕਿਆ? ਵੀ ਸਾਰੇ ਬੱਚੇ ਸੇਮ ਚੀਜ਼ ਲੈ ਕੇ ਆਓ, ਕਿਸੇ ਬੱਚੇ ਦਾ ਮਨ ਨਾ ਕਰੇ, ਤੈਨੂੰ ਦੇਖ ਕੇ ਹੋਰ ਦਾ ਕਰੂਗਾ।
ਬਿਸਕੁਟ ਨੂੰ ਨਾ ਨਹੀਂ ਕਰਦੇ, ਖਾ ਲੈ।
ਹਾਂ।
ਹੋਰ ਚੀਜ਼ ਨਹੀਂ ਲਿਜਾਣੀ ਕੋਈ ਵੀ।
ਮਨਜੀਤ, ਦਿਨ ਕਿਆ ਅੱਜ?
ਵੀਰਵਾਰ।
ਵੀਰਵਾਰ ਅੱਜ। ਕੱਲ੍ਹ ਤਾਂ ਬੁੱਧਵਾਰ ਤਾਂ, ਫਿਰ ਬੁੱਧਵਾਰ ਨੂੰ ਉਹ ਚਾਚੇ ਦੀਆਂ ਚੁਗਾਠਾਂ ਉਹਨਾਂ ਨੇ ਕਿਹਾ ਤਾਂ ਲੈ ਜਾਣੀਆਂ।
ਮੈਨੂੰ ਕਿਆ ਪਤਾ, ਫੋਨ ਤੁਹਾਡੇ ਕੋਲ ਆਣਾ।
ਮੇਰੇ ਪਾ ਫੋਨ ਤਾਂ ਆਇਆ ਨਹੀਂ ਉਹਨਾਂ ਦਾ ਵੀ ਤਿਆਰ ਹੋ ਗਈਆਂ। ਚਲੋ ਅਸੀਂ ਬੁੱਧਵਾਰ ਕਿਹਾ ਤਾਂ, ਚਾਚਾ ਕਹਿੰਦਾ ਵੀ 2-3 ਦਿਨ ਤੱਕ ਭੇਜ ਦੇ। ਮੈਂ ਉਹ ਕਹਿੰਦੇ 2-3 ਦਿਨ ਤੱਕ ਦੇ ਦੇਣੀਆਂ, ਅਸੀਂ ਤਾਂ ਮਸ਼ੀਨੀ ਕਟਿੰਗ ਕਰਨੀ ਆ, ਅਸੀਂ ਕਿਹੜਾ ਹੱਥਾਂ ਨਾਲ ਬਣਾਉਣੀਆਂ।
ਫੋਨ ਕਰਕੇ ਪੁੱਛ ਲਿਓ।
ਉਹਨੇ ਤਾਂ ਤਿਆਰ ਕਰਤੀਆਂ ਹੋਣੀਆਂ, ਪਤਾ ਨਹੀਂ, ਮੈਂ ਫੋਨ ਵੀ ਨਹੀਂ ਕਰਿਆ। ਕਿਆ ਕਰਾਂ ਜੀ, ਉੱਧਰ ਚਾਚੇ ਦਾ ਵੀ ਕੰਮ ਚੱਲ ਰਿਹਾ ਗੈਲੇ, ਇੱਧਰ ਮੈਂ ਵੀ ਉਲਝਿਆ ਵਾ।
ਸਮਦੀ ਨੂੰ, ਵਿੰਦਰ ਨੂੰ ਮਿਲਣ ਜਾਣਾ ਤਾਂ। ਜਾਣ ਲੱਗੀ ਨੂੰ।
ਹਾਂ। ਸੱਚ ਕਿਆ ਬਣਿਆ ਉਹ ਵਿਆਹ ਤੋਂ ਬਾਅਦ?
ਪਰਸੋਂ ਤਾਂ ਉਹ ਰਾਜਪੁਰੇ ਨੂੰ ਗਏ ਹੈ।
ਹਾਂ।
ਕੱਲ੍ਹ ਫਿਰ ਸ਼ਾਮ ਨੂੰ ਕਹਿੰਦੀ ਸੀ ਅਸੀਂ ਅੰਬਾਲੇ ਚੱਲ ਜਾਣਾ। ਅੱਜ ਚੜ੍ਹ ਗਏ ਹੋਣੀ ਉਹ ਟ੍ਰੇਨ।
ਓਹੋ, ਫਿਰ ਤੂੰ ਦੱਸਤਾ, ਕਹਿੰਦੇ ਤੁਸੀਂ ਉਹ ਮਿਲ ਜਾਂਦੇ ਐਤਕੀ, ਫਿਰ ਜੇ ਲੇਟ ਤੇ ਤੁਸੀਂ ਆਂਦੇ ਵੇ ਸਾਡੇ ਕੋਲ ਨੂੰ ਆ ਜਾਂਦੇ ਉੱਧਰ ਤੋਂ। ਆ ਲਾਗੇ ਤਾਂ ਹੈ ਤਾਂ ਟੱਪਰੀਆਂ।
ਫਿਰ ਹੁਣ ਜਾਣੇ ਦਾ ਫਰਜ਼ ਸਾਡਾ ਹੈ ਤਾਂ ਫਿਰ ਜਸਕਰਨ ਦੀ ਛੁੱਟੀਆਂ ਨਹੀਂ ਨਾ ਕਰਵਾ ਹੋ ਰਹੀਆਂ, ਮੈਡਮਾਂ ਖਿੱਚਦੀਆਂ ਫਿਰ।
ਹਾਂਜੀ ਹਾਂ, YouTube family ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੀ ਮਹਾਰਾਣੀ ਗੁਜਰਾਤ ਵਾਲੀ ਚਲੇ ਗਈ ਤੇ ਬੀਬੀ ਭੱਠਲੇ ਆ ਹੁਣ।
ਇਸ ਵਾਰ ਇਹਨਾਂ ਨੇ ਗਰਮੀਆਂ 'ਚ ਨਹੀਂ ਆ ਹੋਣਾ।
ਲੋ ਜੀ, ਮਹਾਰਾਣੀ ਗੁਜਰਾਤ ਤੇ ਹੁਣ ਗਰਮੀਆਂ 'ਚ ਵੀ ਨਹੀਂ ਆ ਹੋਣਾ। ਹੁਣ ਇੱਕ ਟੂਰ ਤਾਂ ਨਿਕਲ ਲਿਆ, ਉਹੀ ਟੂਰ ਹੋਏ ਕਰਦਾ ਤਾਂ ਜੀ ਐਂਡ 'ਚ।
ਹੁਣ ਤਾਂ ਜਿਹੜੀਆਂ ਇਹ ਜੂਨ ਨਾ, ਇਹ ਜੂਨ ਤੇ ਅਗਲਾ ਜੂਨ।
ਛੁੱਟੀਆਂ 'ਚ। ਹਾਂ, ਬਾਕੀ ਚਲੋ ਦੇਖਦੇ ਆਂ, ਕਿਆ ਪਤਾ ਸਾਡਾ ਮਨ ਬਣ ਜਾਵੇ ਵਿੱਚ ਨੂੰ। ਡਿਸਕਸ ਕਰ ਰਿਹਾ ਕੋਈ ਕਰਨ।
ਉਹ ਤਾਂ ਪਤਾ ਹੀ ਹੈ ਨਾ।
ਪਤਾ ਹੈ।
ਕਿਆ ਦੱਸੋ, ਦੱਸੋ, ਕਿਆ ਕਹਿੰਦਾ, ਦੱਸ ਕਰਨ।
ਕਹਿੰਦਾ, ਐ ਦੱਸ ਦੇ ਵੀ ਮਾਸੀ, ਮਤਲਬ ਕਿ ਆਪਣੀ ਮਾਸੀ ਨੂੰ ਕਹਿ ਰਿਹਾ, ਮਾਸੀ ਨੂੰ ਐ ਦੱਸ ਦੇ ਵੀ ਮੇਰੀ ਭੈਣ ਲੱਗਦੀ ਹੈ।
ਹਾਂ। ਅੱਛਾ, ਠੀਕ ਹੈ। ਇੰਟਰੋਡਕਸ਼ਨ ਕਰਾ ਰਿਹਾ ਜੀ ਕਰਨ। ਕਰਨ ਕਹਿ ਰਿਹਾ ਵੀ ਤੂੰ ਮਨਜੀਤ ਨੂੰ ਕਹਿ ਰਿਹਾ ਵੀ ਤੂੰ ਕਹਿ ਦੇ ਵੀ ਭਾਈ ਜਿਹੜੀ ਮਹਾਰਾਣੀ ਆਈ ਵੀ ਤੀ ਆਪਣੀ ਗੁਜਰਾਤ ਵਾਲੀ, ਕਹਿੰਦਾ ਵੀ ਉਹ ਮੇਰੀ ਮਾਸੀ ਹੈ ਤੇ ਮਨਜੀਤ ਦੀ ਸਿਸਟਰ ਹੈ ਜੀ ਉਹ। ਤਿੰਨ ਹੈ ਜੀ, ਤਿੰਨ ਸਿਸਟਰਾਂ ਜੀ ਇਹ, ਜਿਹੜੇ ਨਵੇਂ ਵੀ ਜੁੜੇ ਵਲੌਗ ਦੇ ਨਾਲ ਦੱਸ ਦਿੰਨੇ ਤੁਹਾਨੂੰ। ਤੇ ਇਹ ਰਹਿਣ ਵਾਲੇ ਤੇ ਜੀ ਹਿਮਾਚਲ ਦੇ, ਜਿੱਥੇ ਆਪਾਂ ਚਾਚੇ ਕੋਲ ਜਾਂਦੇ ਜੀ, ਉਹ ਮਨਜੀਤ ਉਹਨਾਂ ਦਾ ਜੱਦੀ ਪਿੰਡ ਹੈ ਜੀ ਉਹ ਹਿਮਾਚਲ। ਹੁਣ ਉੱਥੇ ਮੈਂ ਪਿੰਡ ਵੀ ਨਹੀਂ ਤੁਹਾਨੂੰ ਦੱਸ ਸਕਦਾ ਕਿਹੜਾ, ਮੈਂ ਵੀ ਭੁੱਲ ਜਾਂਦਾ, ਨਹਿਲ ਹੈ ਪਤਾ ਨਹੀਂ।
ਨਾਲੇ ਦੱਸਦੇ ਆ, ਨਾਲੇ ਕਹਿੰਦਾ ਉਹ ਭੁੱਲ ਜਾਂਦਾ।
ਹਾਂ, ਪਿੰਡ ਨਹਿਲ ਹੈ ਜੀ।
ਜਾ ਪੁੱਤ, ਤੂੰ ਆਪਣਾ ਟਾਈਮ ਨਾ ਖਰਾਬ ਕਰ, ਉੱਪਰ ਟਾਈਮ ਕਿੰਨਾ ਹੋ ਗਿਆ?
ਪੱਟਾ।
ਮਹਿਲੋਗ।
ਮਹਿਲੋਗ।
ਤੇ ਤਹਿਸੀਲ ਕਿਹੜੀ ਤੁਹਾਡੀ, ਜ਼ਿਲ੍ਹਾ ਕਿਹੜਾ ਹੈ?
ਪੱਟਾ।
ਕਸੌਲੀ ਹੈ?
ਤਹਿਸੀਲ ਕਸੌਲੀ, ਜ਼ਿਲ੍ਹਾ ਸੋਲਨ।
ਜ਼ਿਲ੍ਹਾ ਸੋਲਨ ਹੈ ਜੀ, ਤਹਿਸੀਲ ਕਸੌਲੀ ਹੈ। ਪੱਟਾ ਮਹਿਲੋਗ, ਪਿੰਡ ਨਹਿਲ। ਸਾਹਮਣੇ ਲੜੋਗ ਹੈ ਜੀ, ਦੂਆ ਘਰ ਵਾਲਾ ਪਿੰਡ, ਜਿਹੜੇ ਦਾ ਪਿਛਲਾ ਬਲੌਗ ਚੱਲ ਰਿਹਾ। ਦਾਦੀ ਮਿਲਾਇਆ ਵਾ ਤੁਹਾਨੂੰ ਦਾਦੀ ਨੂੰ, ਉਹ ਸਾਹਮਣੇ ਪਿੰਡ ਹੋ ਗਿਆ ਜੀ ਲੜੋਗ।
ਅਗਲੀ ਵਾਰ ਹੋਰ ਪਿੰਡਾਂ ਦੇ ਨਾਮ ਦੱਸ।
ਹੋਰਾਂ ਦੇ ਦੱਸੂਗੇ ਜੀ। ਜੇ ਤੁਹਾਨੂੰ ਜ਼ਿਆਦਾ ਦੱਸਤੇ ਨਾ, ਅਸੀਂ ਤਿੰਨ ਚਾਰ ਵੀ ਕਰਤੇ ਪਿੰਡ, ਤੁਸੀਂ ਭੁੱਲ ਜਾਣੇ ਚਾਰੇ। ਚਾਰੇ ਨਹੀਂ ਤੁਹਾਡੇ ਚੇਤੇ ਰਹਿਣੇ ਵੀ ਕਿਆ ਕਹਿੰਦੇ ਤੇ। ਹੁਣ ਤੁਹਾਨੂੰ ਦੋ ਪਿੰਡ ਦੱਸੇ। ਮਨਜੀਤ ਉਹਨਾਂ ਦਾ ਪਿੰਡ ਤਾਂ ਜੀ ਨਹਿਲ, ਠੀਕ ਹੈ ਜੀ, ਜਿੱਥੇ ਇਹਨਾਂ ਦੇ ਘਰ ਹੈ।
ਜਦ ਆਪਾਂ ਨੇ ਜਾਣਾ ਨਾ, ਉੱਥੇ ਮਿਲ ਕੇ ਆਉਂਗੇ ਮਾਸੀ ਨੂੰ।
ਹਾਂ, ਠੀਕ ਹੈ।
ਉੱਥੇ ਮੁੜ ਮਿਲ ਕੇ।
ਗੁਜਰਾਤ ਜਾਉਂਗੇ, ਹਾਂ, ਹਾਂ, ਗੁਜਰਾਤ ਜਾਉਂਗੇ ਨਾ ਜਦ।
ਪਹਾੜ ਮਾ, ਪਹਾੜ ਮਾ ਮਾਸੜ ਨੂੰ ਮਿਲ ਜਾਉਂਗੇ।
ਪਹਾੜ 'ਚ ਤੇਰਾ ਕਿਹੜਾ ਮਾਸੜ ਹੈ?
ਅੱਛਾ, ਆਪੇ ਸਮਝ ਲਓ।
ਅੱਛਾ, ਠੀਕ ਹੈ, ਡਿੰਪਲ ਹੈ। ਉਹ ਬੱਲੇ, ਅਜੇ ਤਾਂ ਵਿਆਹ ਵੀ ਨਹੀਂ ਹੋਇਆ ਡਿੰਪਲ ਦਾ। ਉਹ ਜੀ ਉੱਧਰ ਨੂੰ ਹੈ ਉਹਨਾਂ ਦਾ ਪਿੰਡ, ਮੈਂ ਕਹਿੰਦਾ ਕਸੌਲੀ ਕਿੰਨੀ ਨੂੰ, ਹਨਾ? ਹਾਂ।
ਦੂਈ ਸਾਈਡ ਨੂੰ
1 ਕਿਲੋਮੀਟਰ ਪਤਾ ਨਹੀਂ।
ਗੋਇਲਾ ਟੱਪ ਕੇ ਰਾਮ ਸ਼ਹਿਰ।
ਰਾਮ, ਅੱਛਾ, ਗੋਇਲੇ ਤੇ ਅੱਗੇ।
ਵੀ ਆ ਹੋ ਜਾਂਦਾ ਹੈ।
ਠੀਕ ਹੈ, ਠੀਕ। ਹਾਂ ਜੀ ਹਾਂ, ਹੁਣ ਜਦ ਅਗਲੀ ਵਾਰ ਜਾਉਂਗੇ ਨਾ, ਤੁਹਾਨੂੰ ਗੋਇਲਾ ਵੀ ਘੁਮਾ ਕੇ ਲਿਆਉਂਗੇ। ਇੱਕ ਪਿੰਡ ਹੋਰ ਦੱਸਦੇ ਆ ਜੀ, ਜਿੱਥੇ ਦਾ ਪਹਿਲਾਂ ਆਪਣੇ ਜਿਹੜੇ ਬਲੌਗ ਚੱਲ ਰਹੇ ਹੁਣ ਪਿਛਲੇ, ਉਹਨਾਂ 'ਚ ਆਪਾਂ ਨੇ ਪੱਪੂ ਵੀਰ ਨੂੰ ਮਿਲਾਇਆ ਵਾ, ਉਹ ਗੋਇਲੇ ਦਾ ਹੈ। ਉੱਥੇ ਜਾ ਕੇ ਆਉਣਾ ਤਾਂ ਜਦ ਹੁਣ ਜਾਉਂਗੇ ਨਾ, ਪਹਿਲਾਂ ਉੱਥੇ ਹੀ ਜਾਉਂਗੇ ਉਹਦੇ ਘਰੇ।
ਪਤਾ ਹੈ ਸਾਰਾ, ਪਰ ਉੱਥੇ ਨੂੰ
ਹਾਂ, ਕਰਨ ਗਿਆ ਵਾ ਪ੍ਰਿੰਸ ਗਿੱਲ।
ਨਾ, ਆਪਣੇ ਲਈ ਗੱਡੀ ਉੱਥੇ।
ਅੱਛਾ। ਲੈ। ਵਾਹ, ਹੱਦ ਹੋ ਗਈ ਜੀ।
ਤੁਸੀਂ ਦੱਸਿਆ ਹੀ ਨਹੀਂ ਆ।
ਦੱਸਿਆ ਨਹੀਂ ਤੁਸੀਂ ਸਾਨੂੰ ਬਾਈ, ਅੱਜ ਦੱਸ ਰਿਹਾ ਤੂੰ ਤਾਂ।
ਤਾਂ ਹੈ ਤੀ।
ਹਾਂ, ਤਾਂ ਹੀ ਮੈਂ ਉਦਣ ਝਾੜ ਰਿਹਾ ਤਾ, ਗੱਡੀ ਦਾ ਬੁਰਾ ਹਾਲ ਹੋਇਆ ਪਤਾ, ਇਹਨੇ ਦੱਸਿਆ ਨਹੀਂ ਸਾਨੂੰ।
ਨਹੀਂ, ਗਿੱਲਾ ਤਾਂ ਉੱਥੇ।
ਹਾਂ, ਐ ਨਹਿਰ ਜੀ ਲੰਘ ਜੇ ਅੰਦਰ ਨੂੰ, ਉਹ ਗਾਰਾ ਬਹੁਤ ਤਾ ਉੱਥੇ।
ਚਲੋ, ਹੁਣ ਅਗਲੀ ਵਾਰ ਜਾਉਂਗੇ ਤੁਹਾਨੂੰ
ਜੇ ਪਿੱਛੇ ਟਾਇਰ ਕੰਮ ਕਰਦੇ ਫਿਰ ਤਾਂ ਨਿਕਲ ਜਾਣੀ ਸੀ, ਫਿਰ ਨਿਕਲ।
ਨਵੀਂ ਜਗ੍ਹਾ 'ਚ ਘੁਮਾ ਕੇ ਲਿਆਉਂਗੇ।
ਟਾਇਰ ਪਵਾਏ।
ਨਵੇਂ ਨਵੇਂ ਵਿਊ ਦਊਂਗੇ ਜੀ ਤੁਹਾਨੂੰ ਉੱਧਰ ਦੇ।
ਗਜਰੇਲਾ ਮੈਂ ਆ।
ਨਵਾਂ ਸ਼ਹਿਰ, ਰਾਮ ਸ਼ਹਿਰ।
ਜੀ ਹੈ।
ਗੋਇਲਾ ਕਿਆ ਲਾਗੇ। ਲਓ ਜੀ, ਅਸੀਂ ਸਮਾਨ ਵੀ ਬਣਾਉਣਾ ਤਾਂ। ਪਹਿਲਾਂ ਤਾਂ ਮਨਜੀਤ ਕਹਿੰਦੀ ਕੱਲ ਮੇਤੇ ਸਮਾਨ ਮੰਗਾ ਲਿਆ, ਕਹਿੰਦੀ ਅਚਾਰ ਬਣਾਉਣਾ ਆਪਾਂ ਨੇ, ਗਾਜਰ, ਗੋਭੀ। ਲਓ ਜੀ, ਗੋਭੀ ਤਾਂ ਬਣ ਕੇ ਰਾਤ ਦੀ ਖਾ ਵੀ ਲਈ, ਹੁਣ ਅਚਾਰ ਬਣਾਉਣਾ ਗਾਜਰਾਂ ਦਾ ਅੱਜ ਬਣੂਗਾ, ਦੇਖਿਓ ਜੀ। ਹੈਂ ਜੀ, ਉਧਰ ਘੀ ਦਾ ਸਮਾਨ ਮੰਗਾ ਲਿਆ, ਘੀ ਦਾ ਸਮਾਨ ਮੰਗਾ ਲਿਆ, ਅਜੇ ਘੀ ਆਇਆ ਨਹੀਂ। ਮੈਨੂੰ ਐਂ ਲੱਗਦਾ ਉਹ ਹੋਰੇ ਕੁਛ ਬਣਾ ਲੈਣਾ ਇਹਨਾਂ ਨੇ। ਗਜਰੇਲਾ ਵੀ ਰਹਿ ਗਿਆ ਸਾਡਾ ਤਾਂ। ਐਤਕੀ ਠੰਡਾਂ ਦੀ ਖੁਰਾਕ ਕੋਈ ਖਾਈ ਨਹੀਂ ਹੋਈ।
ਮੇਰਾ ਨਾ ਸਰੀਰ ਨਹੀਂ ਠੀਕ ਰਿਹਾ।
ਹਾਂ, ਐਤਕੀ ਨਾ ਬਿਮਾਰ ਜੇ ਹੋਣੇ।
ਕੱਲ ਤਾਂ ਮੈਂ ਨਾ ਕੰਮ ਨਿਬੇੜ ਕੇ
ਐਤਕੀ ਨਾ ਮੌਸਮ ਵੀ ਨਹੀਂ ਇੱਕਣਾ ਹੈ, ਨਾ ਤਾਂ ਖੁੱਲ੍ਹ ਕੇ ਠੰਡੇ ਪੈ ਰਹੀ ਹੈ, ਨਾ ਮੀਂਹ ਪੈ ਰਹੇ, ਨਾ ਕੁਛ ਹੋ ਰਿਹਾ।
ਬਾਏ ਬਾਏ।
ਤਾਂ ਕਰਕੇ ਮੌਸਮ ਦਾ ਚੱਕਰ ਹੈ। ਲੋ ਜੀ, ਜਸਕਰਨ ਚੱਲਿਆ ਸਕੂਲ, ਭੇਜ ਦਈਏ ਇਹਨੂੰ। ਇਤਨਾ ਤਾਂ ਫੇਰ ਚੱਕ ਲਿਆ ਆ ਮਨਜੀਤ ਕਿਆ। ਓਹੋ, ਕੱਪੜਿਆਂ ਦੀ ਤਹਿ ਲੱਗ ਰਹੀ, ਤਿਆਰੀਆਂ ਚੱਲ ਰਹੀਆਂ। ਬਾਬਾ ਐ ਨਹੀਂ ਪਤਾ ਕਿਹੜਾ ਸੱਪ ਕੱਢਣਾ ਇਹਨੇ, ਹੈਂ ਬਾਈ ਮਨਜੀਤ?
ਤਿਆਰੀਆਂ ਐ, ਤਿਆਰੀਆਂ ਐ ਥੋੜਾ ਨਾ ਵੀ ਕਿਤੇ ਜਾਣੇ ਦੀ ਤਿਆਰੀਆਂ ਐ।
ਬਾਬਾ ਹੋ ਜਾਂਦਾ ਕਈ ਵਾਰ ਜਦ ਨਾ 4-5 ਦਿਨ ਕੱਪੜੇ ਹੀ ਧੋਈ ਜਾਵੇ, ਛੇਵੇਂ ਦਿਨ ਫਿਰ ਕੋਈ ਨਾ ਕੋਈ ਕੱਢ ਲੈਂਦੇ ਆ ਤੁਸੀਂ ਵੀ ਲੈ ਭਾਈ ਕੰਮ ਨਿਬੜ ਗਏ ਘਰਾਂ ਦੇ, ਚੱਲ 2 ਦਿਨ ਘੁੰਮ ਆਓ ਕਿਤੇ।
ਹਾਂ, ਅੱਧੇ ਤਾਂ ਅਲਮਾਰੀ ਦੇ ਆ ਗਏ, ਅੱਧੇ ਧੋਏ ਵੇ ਆ ਗਏ।
ਉਹ ਮਨਜੀਤ, ਇੱਕ ਗੱਲ ਵਿੱਚੇ ਰਹਿ ਗਈ ਯਾਰ। ਉਹ ਜਿਹੜਾ ਉਦਣ ਤੁਸੀਂ ਮੋਰਿੰਡੇ ਗਏ ਤੇ ਮੋਰਿੰਡੇ ਉਹ 4000 ਰੁਪਏ ਦਾ ਹਿਸਾਬ ਕਿਤਾਬ ਕੋਈ ਤਾਂ ਦਿਆ ਹੀ ਨਹੀਂ, ਉਹ ਕੌਣ ਦਊਗਾ?
ਤੁਸੀਂ ਦਿੰਦੇ?
ਮੈਂ ਹਿਸਾਬ ਕਿਤਾਬ, ਹੱਦ ਹੋ ਗਈ, ਮੇਰਾ ਤਾਂ ਸਾਰੇ ਹਿਸਾਬ ਕਿਤਾਬ ਜਿਹੜਾ ਤੁਸੀਂ ਮੈਨੂੰ ਕਹਿੰਦੇ ਆਰਡਰ ਲਾ ਦਿੰਦੇ, ਮੈਂ ਕਰਿਆ ਨਾ। ਸਕੂਲ ਦੀ ਫੀਸ ਭਰਿਆ, ਐਂ ਕਰਿਆ, ਉਹ ਪੁੱਛ ਮੈਨੂੰ ਵੀ ਭਰਿਆ ਆ, ਮੈਂ ਭਰਿਆ ਆ। ਉਹ ਤਾਂ ਕੋਈ ਸਮਾਨ ਤਾਂ ਮੈਨੂੰ ਲੱਗਦਾ ਨਹੀਂ ਹੈ।
ਹਾਂ, ਮੈਂ ਵੀ ਭਰੇ ਆਈ।
ਉਹ ਆਹ ਪਿਆ ਹੈਗਾ, ਹੈਗਾ ਸੱਪ ਆਹੀ ਹੈ। ਆਹ ਕੋਟ ਲਿਆਏ ਐ ਹੈਂ?
ਮੈਂ ਵੀ ਭਰੇ ਆਈ। ਮੈਂ ਆਪਣੀ ਫੀਸ ਭਰੇ ਆਈ।
ਹੂੰ ਹਾਂ, ਐ ਕਹੇ ਕਰ ਮੈਂ ਆਪਣੀ, ਮੈਂ ਵੀ ਗੇਰਿਆ ਹੀ ਪੈਸੇ ਨਦੀ 'ਚ।
ਗੇਰ ਕੇ ਨਹੀਂ ਆਈ, ਫੀਸ ਭਰਾ ਕੇ ਆਈ ਮੈਂ।
ਹਾਂ, ਲੈ ਕੇ ਵੀ ਆਏ ਕੁਛ, ਉਹ ਤਾਂ ਦਿਖਾ ਦੇ, ਮੈਂ ਤਾਂ ਉਹ ਗੱਲ ਕਰਦਾ।
ਬਾਬਾ ਜੀ, ਮੈਂ ਕੁਛ ਨਹੀਂ ਲੈ ਕੇ ਆਈ, ਮੈਂ ਤਾਂ ਸਿਰਫ ਇੱਕ ਆਹ ਲੈ ਕੇ ਆਈ, ਬਾਕੀ ਥੋੜੀ ਜਰਾਬਾਂ ਲੈ ਆਈ ਸੀ।
ਥੋੜਾ ਤਾਂ ਇੱਕੇ ਲੱਖ ਵਰਗਾ ਆ, ਇੱਕ ਵੀ ਲੱਖ ਵਰਗੀ। ਕਿਆ ਲੈ ਕੇ ਆਈ ਹੈ?
ਸੂਟ।
ਆ ਕਰਨ ਨੂੰ ਜੈਕਟ ਲਿਆਂਦੀ।
ਨਾ, ਇਹ ਤਾਂ ਪਿਛਲੀ ਸਾਲ ਲਿਆਂਦੀ ਸੀ ਮੈਂ।
ਹੂੰ। ਹਾਂ, ਆਹਾ ਸੱਪ ਤਾਂ ਖਾਸਾ ਬੜਾ ਹੀ ਵੀ ਲੱਗਦਾ, ਭਾਰੀ ਉਹ ਬਹੁਤ ਹੈ ਤਾਂ। ਆਹ ਕਿਆ ਚੀਜ਼ ਹੈ? ਇੱਕੇ ਸੂਟ ਆਇਆ ਆਹ 4000 ਦਾ।
2000 ਦਾ ਹੈ।
ਦਿਖਾ ਤਾਂ ਦੇ ਸਾਨੂੰ ਕਾਹਦਾ ਇਹ, ਕਿਹੜਾ ਕੱਪੜਾ?
ਵੈਲਵਟ।
ਵੈਲਵਟ ਕੱਪੜਾ ਇਹ। ਲਓ ਜੀ ਮੇਰੀ ਭੈਣੋ, ਕਰਿਓ ਕੈਚ ਹੈ। ਹੋਰ?
ਬਸ, ਹੋਰ ਕੁਛ ਨਹੀਂ।
ਕੱਢ ਕੇ ਤਾਂ ਦਿਖਾ ਇਹਨੂੰ ਬਾਹਰ ਕੱਪੜਾ, ਮੈਨੂੰ ਵੀ ਦੇਖਣ ਦੇ ਵੀ 2-4 ਹਜ਼ਾਰ ਵਾਲਾ ਕੱਪੜਾ ਕਿਹੜਾ। ਹੂੰ, ਇਹ ਕੰਬਲ ਦਾ ਸੂਟ ਆ ਆਹ।
ਕੰਬਲ ਦਾ ਹੈ, ਲੈਣਾ ਲੈ ਲਿਓ, ਰਾਤ ਨੂੰ ਲੈ ਕੇ ਪੈ ਜਾਓ।
ਉਹ ਜਿੱਕਣਾ ਆਪਾਂ ਕੰਬਲ ਲਿਆਏ ਨਾ, ਉਹੋ ਜਿਹਾ ਲੱਗਿਆ ਮੈਨੂੰ ਤਾਂ ਦੂਰ ਤੇ ਹੈ ਵੀ ਉਹੀ ਸਲੀਨ ਦਾ ਸੂਟ ਆ, ਇਹ ਜੇ ਕੱਪੜੇ ਦਾ ਹੈ। ਆਹ ਕਿਆ ਹੈ?
ਸ਼ਾਲ ਲੈ ਦੇ।
ਅੱਛਾ, ਉਹ ਹੈ ਪਿੱਲੂਆਂ ਦੇ ਕੱਪੜੇ। ਹੋਰ ਐਹੀ ਆ, ਮੈਂ ਤਾਂ ਹੁਣ ਪੂਰੇ ਕਰਨੇ ਨਾ ਨਾਗ। ਤੈਂ ਕਿਹਾ ਵੀ ਉਹ ਕੰਬਲ ਲੈ ਲਿਓ ਭਾਈ ਜਾ ਉਹਨੂੰ। ਆਹ ਫੇ ਪਿੱਲੂ ਨਹੀਂ, ਆ ਚਾਦਰ ਆਈ ਬੈੱਡ ਦੀ ਚਾਦਰ, ਇਹ ਚਾਦਰ ਹੈ ਬੈੱਡ ਦੀ, ਇਹ ਚੁੰਨੀ ਹੈ।
ਨਹੀਂ, ਛੋਟਾ ਕੰਬਲ ਹੈ ਇਹ, ਇੱਕ ਜਾਣੇ ਦਾ ਠੀਕ ਹੋਣਾ।
ਹੈਂ, ਵਧੀਆ।
ਹੂੰ।
ਆਹ ਪਾ ਕੇ ਤਾਂ ਤੂੰ ਪੱਕੀ ਲੱਗੂਗੀ ਬੀਬੀ ਭੱਟਲ।
ਹਾਂ।
ਹਾਂ, ਇਹੋ ਜਿਹੀ ਸੂਟ ਪਾਉਂਦੀ ਸੀ ਉਹ ਭਾਰੀ ਭਾਰੀ ਚ।
ਗਾਹਾਂ ਕੱਲੀ ਮੈਂ ਹੀ ਪਾਉਂਦੀ, ਸਾਰੀ ਦੁਨੀਆ ਪਾਈ ਫਿਰਦੀ ਹੈ।
ਨਾ, ਮੈਂ ਤਾਂ ਉਹਦੀ ਗੱਲ ਕਰੀ ਐ। ਲਓ ਜੀ, ਇਹ ਸੂਟ ਲੈ ਕੇ ਆਈ, ਦੇਖੋ ਤਾਂ ਹੈ ਕਿਤਨਾ ਲੱਗਦਾ। ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ ਜ਼ਰੂਰ ਹੈ।
ਮੇਰਾ ਹਰਦੀਪ ਦਾ ਇੱਕ ਜਿਹਾ ਹੀ ਹੈ ਸੇਮ, ਉਹਦਾ ਰੈੱਡ ਨਾਭੀ ਕਲਰ ਚ ਹੈ, ਮੇਰਾ ਇਹ ਹੈ।
ਹੂੰ।
ਸੰਦੀਪ ਦਾ ਥੋੜਾ ਜਿਹਾ ਹੋਰ ਬਰਾਊਨ ਕਾਫੀ ਜਿਹਾ।
ਜਣੋ ਤੁਸੀਂ ਐ ਹੁਣ ਐਤਕੀ ਆ ਨਹੀਂ ਛੱਡਿਆ ਵੀ ਉਹਨੇ ਚਾਰ ਲਾਇਆ, ਉਹਨੇ ਤਿੰਨ, ਹੁਣ ਇਕੱਠੇ ਇੱਕ ਵਾਰੀ ਲੈ ਲਏ ਸੂਟ ਹਨਾ। ਐ ਨਹੀਂ ਰਹੂਗਾ ਹੁਣ ਤੁਹਾਡੇ ਮਨਾਂ ਨੂੰ ਵੀ ਉਹਨੇ ਮਹਿੰਗਾ ਲਿਆ, ਅਸੀਂ ਦੋ, ਉਹਨੇ ਦੋ ਲਏ, ਮੈਂ ਚਾਰ ਲਏ, ਇੱਕ ਇੱਕ ਲਏ।
ਅਸੀਂ ਗਏ, ਅਸੀਂ ਉਹ ਕਰਿਆ ਬਚਾ ਕੇ। ਅਸੀਂ ਐਂ ਨਹੀਂ ਕਰਦੀਆਂ ਵੀ ਇੱਕ ਵਾਰੀ ਗੇਰ ਦਿੰਦੇ ਆ। ਅਸੀਂ ਐਂ ਸੋਚ ਲੈਂਦੇ ਵੀ ਹੁਣ ਨਿਕਲ ਗਏ ਜਿਹੜੇ ਇਹਦੇ ਅੱਗੇ ਨੂੰ ਤਾਂ ਨਿਕਲ ਜਾਣੇ, ਫਿਰ ਦੇਖ ਲੂੰਗੇ।
ਹਾਂ, ਤੁਸੀਂ ਐਂ ਕਰਿਆ ਵੀ ਹੁਣ ਇੰਨੇ ਕੁ ਆ ਗਏ ਖਰਚ ਲਓ, ਵੀ ਗਾਹਾਂ ਨੂੰ ਫੇਰ ਘਰ ਹੈ, ਗਾਹਾਂ ਵਾਸਤੇ ਵੀ ਰੱਖ ਲਓ ਨਹੀਂ ਟਾਈਮ। ਪੈਸੇ ਤਾਂ ਨਹੀਂ ਬਚਾਏ ਤੁਸੀਂ, ਜਿਹੜੇ ਹੈ ਤੇ ਉਹ ਤਾਂ ਤੁਸੀਂ ਲਾਇਆ ਏ।
2500 ਰੁਪਏ ਲਾਇਆ ਸਿਰਫ ਮੈਂ।
ਬਾਕੀ ਕਿੱਥੇ ਏ?
ਬਾਕੀ ਮੇਰੇ ਕੋਲ।
ਹਾਂ, ਐਂ ਕਹਿ ਨਾ ਫਿਰ, ਹੁਣ ਨਹੀਂ ਮੈਨੂੰ ਕੋਈ ਡਰ ਹੈ, ਪਏ ਐ ਘਰਾਂ।
ਉਹ ਮੈਂ ਤਾਂ ਰੱਖੇ ਵੇ ਵੀ ਮੈਂ ਕਾਹਨੂੰ ਇੱਕ ਵਾਰੀ ਉਹ ਗੇਰਨੇ, ਫੇਰ ਲਾ ਦੂੰ ਗੇੜਾ।
ਸੁਣ ਲਓ ਜੀ ਇਹਦੀ ਸਕੀਮਾਂ ਸੁਣ ਲਓ ਇਹਨਾਂ ਦੀ।
ਐਂ ਹੀ ਐ ਸਕੀਮਾਂ ਵੇਲੇ ਤੁਰਦੇ ਆ।
ਸਿਆਣੇ ਕਹੇ ਕਰਦੇ ਵੀ ਹੱਥ ਕਰ ਦੋ ਫਸਲ ਦਾ, ਹੈਂ, ਅੱਜ ਦੇ ਦਿਨ ਚੰਗਾ ਦਿਨ ਹੈ।
ਅਸੀਂ ਲਾ ਲਏ ਹੁਣ।
ਇਹ ਹੁਣ ਹੱਥ ਕਰਿਆ ਆਈਆਂ, ਹੁਣ ਕਹਿੰਦੀਆਂ ਵੀ ਗਾਹਾਂ ਨੂੰ ਵੀ ਜਾਉਂਗੀਆਂ ਅਸੀਂ, ਇੱਕ ਲਗਤ ਨਹੀਂ ਖਰਚ ਕਰਿਆ, ਹੌਲੀ ਹੌਲੀ ਕਰਦੇ ਰਹੂੰਗੇ। ਨਵੇਂ ਸਾਲ ਮੈਂ ਹੱਥ ਕਰਿਆ ਆਈਆਂ ਇਹ, ਮੈਂ ਤੁਹਾਨੂੰ ਦੱਸ ਦਿੰਦਾ ਜਿਹੜੀ ਗੱਲ ਹੈ।
ਸਾਰਾ ਸਾਲ ਲੈਂਦੀਆਂ ਤਾਂ ਰਹਿ ਜੂਗੀਆਂ।
ਹਾਂ ਹਾਂ, ਨਿਕਲੀ ਨਾ ਜੀ ਸਕੀਮ। ਐਂ ਚੱਲੇ ਕਰੋ ਭੈਣੋ ਤੁਸੀਂ ਵੀ, ਜੇ ਪੰਜ ਲੈਣ ਚੱਲੀਆਂ ਤਾਂ ਇੱਕ ਲੈ ਲੇ ਕਰੋ, ਨਵੇਂ ਸਾਲ 'ਚ ਹੱਥ ਕਰਿਆ ਕਰੋ।
ਨਾ, ਆ ਤਾਂ ਮੈਂ ਹਾਂ ਰਾਜਵਿੰਦਰ ਜੀ ਨੇ ਇੱਕ ਇੱਕ ਲੈ ਲਿਆ ਉੱਥੇ ਤੇ ਮੋਰਿੰਡੇ ਤੇ। ਅਸੀਂ ਸੋਚਿਆ ਵੀ ਚੱਲ ਕੁਰਾਲੀ ਦੇਖ ਲੂੰਗੇ ਹੁਣ। ਦੇਖੇ ਤਾਂ ਅਸੀਂ ਹੋਰ ਸੂਟ ਵੀ ਉੱਥੇ, ਪਰ ਮੇਰਾ ਆਹ ਪੰਗਾ ਪੈ ਜਾਂਦਾ, ਜੇ ਗਲਾ ਹਰ ਪੱਲਾ ਆ ਜਾਂਦਾ ਤਾਂ ਫਿਰ ਮੇਰੀ ਲੈਂਥ ਦਾ ਪੰਗਾ ਪੈਂਦਾ ਦਾ ਹੈ। ਇੱਕ ਦੋ ਕਲਰ ਸਾਨੂੰ ਦਿਖਾਏ ਨੇ, ਜੇ ਸੂਟ ਪਸੰਦ ਤਾਂ ਚੁੰਨੀ ਵੀ ਵਧੀਆ ਲੱਗਦੀ ਸੀਗੀ ਜੇ।
ਵਾਹਿਗੁਰੂ ਮਹਾਰਾਜ, ਮਹਾਰਾਜ ਸਾਡਾ ਨਾ ਐਂ ਹੱਥ ਰੱਖਿਆ ਸਾਡੇ ਕਿ ਨਹੀਂ, ਐਂ ਹੱਥ ਰੱਖਿਆ। ਮਨ ਤਾਂ ਇੱਕ ਹੋਰ ਬਹੁਤ ਫਾਇਦਾ ਜੀ, ਜੇ ਇਹਨੂੰ ਗਲੇ ਪੱਲੇ ਵਾਲੇ ਸੂਟ ਕਿਤੇ ਨਾ ਇਹਦੀ ਲੰਬਾਈ ਘੱਟ ਹੁੰਦੀ, ਮੈਂ ਤਾਂ ਰਗੜਿਆ ਜਾਣਾ ਤਾਂ ਨਾ ਪੰਜ ਪੰਜ ਲਏ। ਹੁਣ ਨਾ ਇਹਦੀ ਨਾ ਜਿਹੜੇ ਗਲੇ ਪੱਲੇ ਵਾਲਾ ਸੂਟ ਹੈ, ਉਹ ਇਹਦਾ ਪੂਰਾ ਨਹੀਂ ਜੀ ਆਂਦਾ, ਕਹਿਣ ਦਾ ਭਾਵ ਹੈ ਛੋਟਾ ਰਹਿ ਜਾਂਦਾ, ਲੈਂਥ ਨਹੀਂ ਜੀ ਪੂਰੀ ਆਂਦੀ।
ਗਲੇ ਪੱਲੇ ਵਾਲੇ ਪਰ ਕੇ ਦੇਖ ਲਿਆ ਤਾਂ ਇਹਦੀ ਪੂਰੀ ਹੈ।
ਪਰਮਾਤਮਾ ਸਾਡਾ ਸਾਥ ਸਾਥ ਬਹੁਤ ਦਿੰਦਾ ਜੀ ਪਰਮਾਤਮਾ।
ਹੈਂ, ਫਿਰ ਕਿਆ ਹੋਇਆ, ਹਰਦੀਪ ਨੇ ਪੈਕ ਜੇ ਕਰਿਆ, ਫਿਰ ਮੈਨੂੰ ਉਹ ਜਿਹਾ ਠੀਕ ਲੱਗਾ। ਮੈਂ ਫਿਰ ਦੋ ਸੂਟ ਸਾਡੇ ਸੇਮ ਜੇ ਹੋ ਗਏ, ਫਿਰ ਦੋ ਹੋਰ ਆਏ, ਮੈਂ ਵੀ ਉਹਦੇ ਵਰਗਾ ਹੋਰ ਇੱਕ ਹੋਵੇ, ਦੋਹਾਂ ਦੇ ਸਾਰੇ ਹੀ ਇੱਕ ਜਿਹੇ ਹੋ ਜਾਣ।
ਤੈਂ ਉਹਨੂੰ ਦਵਾ ਦੇਣੇ ਤੇ ਤਿੰਨ ਚਾਰ।
ਫਿਰ ਕਿਆ ਹੋਇਆ, ਮੈਂ ਦੀਦੀ ਨੇ ਸੋਚਿਆ ਚਲ ਅਸੀਂ ਹੋਰ ਅੱਗੇ ਕੁਰਾਲੀ, ਕੁਰਾਲੀ ਆ ਕੇ ਦੇਖੇ, ਉੱਥੇ ਪਸੰਦ
ਬਾਕੀਆਂ ਨੇ ਚਾਰ ਚਾਰ ਲਏ, ਤੈਂ ਇੱਕ ਲਿਆ।
ਨਾ, ਉਹਨੇ ਵੀ ਦੋ ਲਏ ਤੇ ਉਹਨੇ ਹਰਦੀਪ ਨੇ ਵੀ ਦੋ, ਮੈਂ ਹੈ ਰਾਜਵਿੰਦਰ ਨੇ ਇੱਕ ਇੱਕ।
ਅਜੇ ਮੈਨੂੰ ਲੱਗਦਾ ਨਹੀਂ ਜਿਹੜੇ ਚ ਹਾਸੀ ਤੁਹਾਡੀ, ਮੈਨੂੰ ਹਾਸੀ ਦਾ ਪਿੱਛਾ ਰਾਜ ਲੱਗ।
ਅਲਮਾਰੀ ਫੋਲ ਲਓ।
ਉਹ ਮੈਂ ਤਾਂ ਮੈਨੂੰ ਕੁਛ ਨਹੀਂ ਲੱਭਣਾ, ਸੂਟੇ ਸੂਟ ਪਏ ਤੈਅ ਲੱਗੇ ਵੇ ਨਵੇਂ।
ਆ ਗਿਆ ਉਹ ਪੱਟ ਕੇ ਵੀ, ਹੁਣ ਤਾਂ ਐ ਵੀ ਨਹੀਂ ਹੈ ਵੀ ਮੈਂ ਟਾਈਲਾਂ ਹੀ ਲੱਗਿਆ ਵੇ ਹੋਵੇ, ਟਾਇਲ ਪੱਟ ਕੇ ਹੇਠਾਂ ਖੋਦ ਖੋਦ।
ਉਹਦੇ ਹੇਠਾਂ ਕਾਹਨੂੰ ਦੇਣਾ ਤੁਸੀਂ? ਲੰਬਾਰੀ ਦੇ ਵਿੱਚ ਇੱਕ ਵਾਰੀ ਐਂਟਰੀ ਹੋ ਜਾਵੇ, ਤੁਹਾਡਾ ਸੂਟ ਲੱਗੇ ਨਹੀਂ ਸਕਦਾ ਵੀ ਇਹ ਨਵਾਂ ਆਇਆ ਵਾ। ਉਹਦੇ 'ਚ ਸਾਰੇ ਰੰਗ ਜੇ ਇੱਕ ਜਿਹੇ ਹੀ ਲੱਗਦੇ ਆ। ਇਹ ਚਿਣੇ ਵੇ ਐਨ ਬਹੁਤ ਵਧੀਆ।
ਹੋਊਗਾ ਤਾਂ ਜੇ ਰੱਖਿਆ ਵਾ ਹੋਊਗਾ।
ਅਸੀਂ ਕਾਹਨੂੰ ਫੋਲਣੇ ਆ ਤੁਹਾਡੀਆਂ ਲੰਬਾਰੀ? ਹਾਂ, ਬਿਲਕੁਲ ਰਾਈਟ, ਬਿਲਕੁਲ।
ਵੀ ਹਾਂ, ਵੀ ਅਲਮਾਰੀ ਫੋਲ ਲਓ, ਉਹ ਸੋਚੂਗਾ ਵੀ ਨਹੀਂ, ਜੇ ਅਲਮਾਰੀ ਫੋਲ ਹੋ ਗਈ, ਮੇਰੇ ਦਿਖ ਜਾਣਾ।
ਹਾਂ, ਬਾਕੀ ਸਾਨੂੰ ਕਿਹੜਾ ਪੱਕਾ ਪਤਾ ਹੀ ਹੈ ਵੀ ਕਿਹੜੇ ਹੁਣ ਦੇ ਆਏ ਵੇ, ਕਿਹੜੇ ਪਹਿਲੇ ਆ।
ਜਿਹੜੇ ਆਏ ਤੇ ਮੈਂ ਸਵਾ ਲਏ।
ਹਾਂ, ਇਕੱਠੇ ਚਾਰ ਚਾਰ ਤਾਂ ਆਨੇ ਤੇਰੇ ਸਵਾ ਹੋ ਗਏ।
ਫਿਰ ਉਹ ਐ ਨਹੀਂ ਹੈ, ਜਿਹੜੇ ਜਿਸ ਤਰ੍ਹਾਂ ਹੁਣ ਦੇ ਤੇ ਉਹ ਦੋ ਕੁ ਪਹਿਲੇ ਵਾਲੇ ਪਏ, ਹਜੇ ਤਾਂ ਮੇਰੇ ਦੋ ਸੂਟ ਪਹਿਲੇ ਦੇ ਪਏ ਵੇ ਦੇ।
ਲੈ ਦੇਖ ਲਓ ਜੀ, ਤੁਸੀਂ ਕਹੀ ਜਾਂਦੀਆਂ ਮੇਰੀਆਂ ਭੈਣਾਂ ਉਈਓ ਮੈਨੂੰ ਕਮੈਂਟ ਕਰਕੇ, ਮਨਜੀਤ ਨੂੰ ਸੂਟ ਨਹੀਂ ਦਵਾਂਦੇ ਸੂਟ। ਐ ਉਂਗਲੀਆਂ ਦੇਖੋ ਖੜੀਆਂ ਹੁੰਦੀਆਂ ਜੀ, ਅਜੇ ਚਾਰ ਕੁ ਹੁਣ ਆਏ ਤੇ ਅਜੇ ਤਿੰਨ, ਹਾਂ, 10 ਕੁ ਦਿਨ ਹੋਏ ਸੀ ਊਂ ਕਹਿ। ਅਜੇ ਕਹਿੰਦੀ ਦੋ ਹੋਰ ਪਏ ਆ, ਦਬੋ ਨਾ, ਦਬੋ ਨਾ।
ਇੱਕ ਹਜੇ ਜੱਦਾ ਪਿਆ ਜਦ ਅਸੀਂ ਹਜੇ ਸਿਆਲਾ ਸ਼ੁਰੂ ਹੋਣਾ ਤਾਂ।
ਹਾਂ, ਸੁਣ ਲਓ ਜੀ ਹੁਣ।
ਉਹਦਾ ਜੋਰਜੱਟ ਦਾ।
ਹਾਂ, ਉਂਗਲੀਆਂ ਦੇਖ ਲਓ ਕਿਹੜੀਆਂ ਖੜੀਆਂ ਹੁੰਦੀਆਂ, ਸੁਣ ਲਓ ਜੀ ਹੁਣ।
ਐਂ ਹੀ ਪਿਆ, ਹਜੇ ਸਿਉਣਾ ਆਂਦੀ। ਫਿਰ ਮੈਂ ਐ ਕਹਿੰਦੀ ਐ ਵੀ ਅੱਧੇ ਸੂਟ ਤਾਂ ਸਾਡੇ ਜਿਸ ਤਰ੍ਹਾਂ ਹੁਣ ਐਵੇਂ ਹੁੰਦਾ, ਫਿਰ ਮੈਂ ਇਹੀ ਕਹਿ ਦਿੱਤਾ ਤੁਹਾਨੂੰ ਵੀ ਚੱਲ ਹੁਣ
ਹੌਲੀ ਹੌਲੀ ਦੇਈ ਜਾ ਹਨੀ, ਵੀ ਇਕੱਠੇ ਨਾ ਦੇਈਂ ਇੱਕ ਲਖਤ ਪੰਡ ਬੰਨ੍ਹ ਕੇ, ਪਤਾ ਲਾਏ ਘਰ ਦੇ ਖਿਜੂਗੇ। ਨਹੀਂ ਤੇ ਇੱਕ ਇੱਕ ਕਰਕੇ ਦੇਈ ਜਾ ਦੋ ਦੋ।
ਹੋਰ ਕੀ।
ਨਾਲੇ ਉਹਦੀ ਵੀ ਰੋਟੀ ਪਾਣੀ ਚੱਲੀ ਜਾਊ।
ਹਾਂ।
ਹਨੀ? ਐਂ।
ਮੈਂ ਹੀ ਥੋੜਾ ਨਾ ਚਲਾਉਂਦੀ, ਤਾਂ ਸਾਰੀ ਦੁਨੀਆ ਚਲਾਉਂਦੀ।
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ, ਮਿਲਦੇ ਹੁਣ ਅਗਲੇ ਬਲੌਗ ਵਿੱਚ ਕੋਈ ਨਵਾਂ ਕੰਟੈਂਟ ਲੈ ਕੇ ਆਉਂਗੇ। ਇਹ ਤੁਹਾਨੂੰ ਘਰ ਦਾ ਦੇ ਆ ਜੀ ਅੱਜ ਹਫ਼ਤੇ ਬਾਅਦ ਵੀ ਕਿਆ ਚੱਲ ਰਿਹਾ ਘਰਾਂ, ਕਿਆ ਮਨਜੀਤ ਉਹਨੇ ਕਰ ਰਹੀਆਂ, ਕਿੰਨੇ ਕੁ ਪੈਸੇ ਖਰਾਬ ਕਰ ਰਹੀਆਂ, ਕਿਹੜੇ ਖੂਹ 'ਚ ਗੇਰ ਆਈਆਂ, ਢੱਠੇ ਖੂਹ 'ਚ ਗੇਰਾ। ਚਲੋ ਠੀਕ ਹੈ ਜੀ। ਹਾਂ, ਬਸ ਠੀਕ ਹੈ, ਠੀਕ ਹੈ। ਆ ਬਾਣੀਏ ਦੇ ਗੱਲੇ 'ਚ ਪਾ ਕੇ ਆਈਆਂ ਜੀ ਇਹ। ਹਾਂ, ਪਾ ਕੇ ਗੱਲੇ 'ਚ ਆਈਆਂ ਜੀ।
ਅਗਲਿਆਂ ਨੇ ਹੋਰ ਵੀ ਤਾਂ ਸੂਟ ਲਿਆ ਕੇ ਦੇਣੇ ਵਧੀਆ।
ਹਾਂ। ਹਾਂ, ਉਹ ਬਾਣੀਏ ਦੇ ਗੱਲੇ 'ਚ ਪਾ ਕੇ ਆਈਆਂ, ਕਹਿੰਦੀਆਂ ਗਾਹਾਂ ਨੂੰ ਹੋਰ ਵਧੀਆ ਚੱਕ। ਹੈਂ? ਇਹ ਫੈਲ ਵੀ ਕਰਾ ਸਕਦੀਆਂ ਜੀ, ਉਹਦੀ ਠੱਪ ਵੀ ਕਰਾ ਸਕਦੀਆਂ ਦੁਕਾਨਦਾਰੀ। ਉਹ ਕਾਹਤੇ ਜੀ, ਜੇ ਕਰਾਲੀ ਤੇ ਲੱਗ ਗਈਆਂ ਲੈਣ ਨਾ, ਕਿਧਰੇ ਰੋਪੜ ਕਨੀ ਨੂੰ ਮੂੰਹ ਹੋ ਗਿਆ, ਬਾਬੇ ਮੋਰਿੰਡਾ ਰਹਿ ਜਾਣਾ। ਉਹਦੇ ਵਾਲਾ ਗੱਲਾ ਫੈਲ, ਉਹਨੂੰ ਫਸਾ ਕੇ। ਹਾਂ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਹੁਣ ਮੈਂ ਕਾਹਨੂੰ ਗਾਹਾਂ ਲੈ ਕੇ ਜਾਣੀ। ਹਾਂ, ਮੈਂ ਤਾਂ ਗਾਹਾਂ ਗੱਲੇ ਨਹੀਂ ਕਰਨੀ ਦੂਏ ਪਾਸੇ ਨੂੰ, ਅੰਬਾਲਾ ਰਾਜਪੁਰਾ ਉਧਰ ਨੂੰ।
ਨਾ, ਅੰਬਾਲਾ ਖਾਣਾ।
ਨਾ ਮੇਰੀਓ ਭੈਣੋ, ਤੁਸੀਂ ਕਮੈਂਟ ਕਰਨਾ ਵੀ ਸਾੜੇ ਕਿੰਨੀ ਆਓ, ਅੰਬਾਲੇ ਕਿੰਨੀ, ਫਲਾਣਾ ਆਓ, ਰਾਜਪੁਰੇ ਕਿੰਨੀ, ਵੀ ਇੱਧਰ ਬਹੁਤ ਵਧੀਆ ਚੱਲਦਾ ਹੈ ਨਾ।
ਨਾ ਬਾਈ, ਸਿਰ ਦਿੰਦੇ ਹੈਗੇ ਵੀ ਜਿਹੜਾ ਬੰਦੇ ਨੂੰ ਵੀ ਨਜਾਇਜ਼ ਫਾਇਦਾ ਚੱਕੋ, ਧੱਕੇ ਦੇ ਨਾ।
ਗਿਣ ਗਿਣ ਮੂਹਰੇ ਮਾਰਦੀਆਂ ਇਹ। ਇਹ ਬੰਦਾ ਹੀ ਵਿੱਚ ਦੇ ਦਿੰਨੀ ਆ। ਚਲੋ ਠੀਕ ਹੈ ਜੀ, ਚਲੋ ਕਰ ਫੇਰ ਮਨਜੀਤ ਬੀਬਾ ਕੰਮ ਕਰ, ਹੈਂ, ਕਰ, ਬਹੁਤ ਕੰਮ ਪਿਆ ਤੇਰਾ, ਅਜੇ 10 ਵੱਜ ਗਏ। ਇਹ ਤਾਂ ਸਾਫ਼ ਸਫਾਈ ਨੂੰ ਪਿਆ, ਭਾਂਡੇ ਧੋਣੇ ਨੂੰ ਪਏ। ਇਹਨਾਂ ਨੂੰ ਨਾ ਦਬੋ ਥੱਲੇ ਰੱਖੋ।
ਅਲਮਾਰੀ ਇੱਕ ਅੰਦਰ ਸਾਫ਼ ਕਰਿਆ ਹੀ ਠੀਕ।
ਹਾਂ।
ਹੁਣ ਆ ਸਾਰੇ ਤਹਿ ਲੱਗ
ਨਾਲੇ ਨਵੇਂ ਵਿੱਚ ਰੱਖਿਆ, ਉਹ ਵਿੱਚ ਰਲ ਜੂਗੇ, ਰੱਖਿਆ ਵਿੱਚ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ, ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਹਾਏ ਓ ਰੱਬਾ, 2500।